ਕਿਵੇਂ ਗੁਰੂ ਹਰ ਰਾਏ ਜੀ ਨੇ ਭਾਈ ਫੇਰੂ ਦਾ ਖਾਲੀ ਘਿਓ ਦਾ ਘੜਾ ਭਰਿਆ। ਭਾਈ ਸੰਗਤ ਫੇਰੂ ਦਾ ਜਨਮ ਖੱਤਰੀ ਪਰਿਵਾਰ ਵਿੱਚ ਪਿੰਡ ਅੰਬ ਮਾੜੀ ਵਿੱਚ ਹੋਇਆ ਸੀ। ਇਹ ਪਿੰਡ ਪੱਛਮੀ ਪੰਜਾਬ ਦੇ ਲਾਹੌਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਸ ਦਾ ਮੂਲ ਨਾਂ ਸੰਗਤ ਸੀ, ਪਰ ਕਿਉਂਕਿ ਇਹ ਫਿਰ ਤੁਰ ਕੇ ਸੌਦਾ ਵੇਚਦਾ ਸੀ, ਇਸ ਲਈ ਇਸ ਦਾ ਨਾਂ ਫੇਰੂ ਪੈ ਗਿਆ। ਉਹ ਗੁਰੂ ਹਰ ਰਾਏ ਸਾਹਿਬ ਜੀ ਦੀ ਉਸਤਤ ਸੁਣ ਕੇ ਕੀਰਤਪੁਰ ਸਾਹਿਬ ਵਿਖੇ ਆਇਆ ਤੇ ਉਹ ਹਰ ਰੋਜ਼ ਗੁਰੂ ਜੀ ਦੇ ਦਰਸ਼ਨਾਂ ਲਈ ਦਰਬਾਰ ਵਿੱਚ ਜਾਣ ਲੱਗ ਪਿਆ। ਉਸਨੇ ਕੀਰਤਪੁਰ ਵਿੱਚ ਘਿਓ ਸਿਰ ਤੇ ਰੱਖ ਕੇ ਵੇਚਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਭਾਈ ਭਗਤੂ ਗੁਰੂ ਸਾਹਿਬ ਜੀ ਦੀ ਜ਼ਮੀਨ ਦੇ ਵਿੱਚ ਕਣਕ ਦੀ ਵਾਢੀ ਕਰ ਰਹੇ ਸਨ ਅਤੇ ਮਜ਼ਦੂਰਾਂ ਨੂੰ ਭੋਜਨ ਵੀ ਛਕਾ ਰਹੇ ਸਨ। ਉਹਨਾਂ ਨੇ ਉੱਥੋਂ ਘਿਓ ਲੈ ਕੇ ਲੰਘ ਰਹੇ ਭਾਈ ਸੰਗਤ ਫੇਰੂ ਤੋਂ ਘਿਓ ਦੀ ਮੰਗ ਕੀਤੀ। ਭਾਈ ਜੀ ਨੇ ਹਰੇਕ ਮਜ਼ਦੂਰ ਦੇ ਭੋਜਨ ਦੇ ਵਿੱਚ ਇੱਕ ਇੱਕ ਚਮਚ ਘਿਓ ਦਾ ਪਾ ਦਿੱਤਾ। ਫਿਰ ਭਾਈ ਸੰਗਤ ਨੇ ਘਿਓ ਦਾ ਘੜਾ ਘਰ ਜਾ ਕੇ ਕਮਰੇ ਦੇ ਵਿੱਚ ਰੱਖ ਦਿੱਤਾ। ਅਗਲੇ ਦਿਨ ਜਦੋਂ ਉਸਨੇ ਦੇਖਿਆ ਤਾਂ ਘੜਾ ਫਿਰ ਪੂਰਾ ਭਰਿਆ ਹੋਇਆ ਸੀ। ਉਹ ਦੇਖ ਕੇ ਬਹੁਤ ਹੈਰਾਨ ਹੋ ਗਿਆ ਅਤੇ ਉਸ ਨੂੰ ਗੁਰੂ ਜੀ ਦੀ ਮਹਿਮਾ ਦੀ ਸਮਝ ਆ ਗਈ। ਉਸ ਦਿਨ ਤੋਂ ਬਾਅਦ ਉਸਨੇ ਫੇਰੀ ਲਾਉਣ ਦਾ ਕੰਮ ਬੰਦ ਕਰ ਦਿੱਤਾ ਅਤੇ ਆਪਣੀ ਜ਼ਿੰਦਗੀ ਗੁਰੂ ਘਰ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤੀ ਅਤੇ ਗੁਰੂ ਸਾਹਿਬ ਜੀ ਨੇ ਉਸ ਦਾ ਨਾਮ ਫੇਰੀ ਵਾਲਾ ਤੋਂ ਬਦਲ ਕੇ ਭਾਈ ਸੰਗਤ ਫੇਰੂ ਰੱਖ ਦਿੱਤਾ। ਉਸਨੇ ਗੁਰੂ ਜੀ ਤੋਂ ਸਿੱਖੀ ਧਾਰਨ ਕੀਤੀ ਅਤੇ ਗੁਰੂ ਕਾ ਲੰਗਰ ਦੀ ਸੇਵਾ ਵਿੱਚ ਲੱਗ ਗਿਆ। ਗੁਰੂ ਜੀ ਨੇ ਇਸ ਦੀ ਸੇਵਾ ਸਾਧਨਾ ਉੱਤੇ ਪ੍ਰਸੰਨ ਹੋ ਕੇ ਧਰਮ ਪ੍ਰਚਾਰ ਦੀ ਬਖਸ਼ਿਸ਼ ਕੀਤੀ ਅਤੇ ਨੱਕਾ ਖੇਤਰ ਦਾ ਮਸੰਦ ਥਾਪਿਆ। ਇਸਨੇ ਮੀਆਂ ਕੇ ਮੋੜ ਵਿੱਚ ਆਪਣਾ ਡੇਰਾ ਸਥਾਪਿਤ ਕੀਤਾ। ਗੁਰੂ ਜੀ ਨੇ ਇਸ ਦੀ ਨਿਮਰਤਾ, ਨੇਕੀ ਅਤੇ ਸਚਿਆਰਤਾ ਨੂੰ ਵੇਖ ਕੇ ਇਸ ਨੂੰ ਸੰਗਤ ਸਾਹਿਬ ਦਾ ਖਿਤਾਬ ਬਖਸ਼ਿਆ। ਸਤਿ ਸ਼੍ਰੀ ਅਕਾਲ।